ਲੱਖੇ ਸਿਧਾਣੇ ਨੂੰ ਸਾਰੇ ਜਾਣਨ ਲੱਗੇ ਕਿ ਜਾਣਨਾ ਬਾਕੀ ਹੈ? ਜਿਹੜਾ ਪੰਜਾਬ ਬਚਾਊ ਯਾਤਰਾ ਲੈ ਕੇ ਤੁਰੇ ਹੋਏ ਪਿੰਡਾਂ ਦੇ ਵਿੱਚ, ਕਿਤੇ ਕਹਿੰਦਾ ਜੀ ਭਗਵੰਤ ਮਾਨ ਇਉਂ ਕਰੀ ਜਾਂਦਾ, ਉਹਦੇ ਘਰ ਵਾਲੀ ਆਹ ਕਰੀ ਜਾਂਦੀ ਹੈ, ਸੁਖਬੀਰ ਨੇ ਆਹ ਕਰਤਾ, ਮਜੀਠੀਏ ਨੇ ਆਹ ਕਰਤਾ। ਉਹ ਇਲੈਕਸ਼ਨ ਲੜਨ ਵਾਸਤੇ ਸਿਮਰਨਜੀਤ ਮਾਨ ਦਾ ਸਹਾਰਾ ਲੈ ਰਿਹਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਣੀ ਕਿ ਮਾਨ ਦਲ ਦੀ ਪਾਰਟੀ ਵੱਲੋਂ ਇਲੈਕਸ਼ਨ ਲੱਖਾ ਸਿਧਾਣਾ ਬਠਿੰਡਾ ਤੇ ਲੜੂਗਾ। ਹੁਣ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿੰਨਾ ਚਿਰ ਅਸੀਂ ਰਾਜਨੀਤੀ ਨੂੰ ਸਮਝਦੇ ਨਹੀਂ, ਓਨਾ ਚਿਰ ਜਿਹੜੇ ਸਾਡੇ ਸਿਰ ਤੇ ਬੈਠੇ ਨੇ ਨਾ, ਉਹ ਸਾਨੂੰ ਜੁੱਤੀਆਂ ਵਿੱਚ ਬਹਾ ਕੇ ਰੱਖਣਗੇ। ਪਹਿਲੀ ਗੱਲ ਤਾਂ ਲੱਖੇ ਤੇ ਸਵਾਲ ਹੈ, ਤੁਸੀਂ ਵੀ ਸਵਾਲ ਕਰਿਓ। ਸਿਮਰਨਜੀਤ ਮਾਨ ਨੇ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ, ਉਦੋਂ ਲੱਖਾ ਸਿਧਾਣਾ ਬੋਲਿਆ ਨਹੀਂ। ਕੀ ਜੇ ਸਿਮਰਨਜੀਤ ਮਾਨ ਦੇ ਕਹਿਣ ਤੇ ਜਾਂ ਉਹਦੀ ਪਾਰਟੀ ਵੱਲੋਂ ਲੱਖਾ ਸਿਧਾਣਾ ਇਲੈਕਸ਼ਨ ਲੜਦਾ ਬਠਿੰਡਾ ਸੀਟ ਤੇ, ਕੀ ਲੱਖਾ ਸਿਧਾਣਾ ਇਹ ਸਟੇਟਮੈਂਟ ਦੇਊਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਲੱਖੇ ਸਿਧਾਣੇ ਨੂੰ ਸਾਰੇ ਜਾਣਨ ਲੱਗੇ ਕਿ ਜਾਣਨਾ ਬਾਕੀ ਹੈ? ਜਿਹੜਾ ਪੰਜਾਬ ਬਚਾਊ ਯਾਤਰਾ ਲੈ ਕੇ ਤੁਰੇ ਹੋਏ ਪਿੰਡਾਂ ਦੇ ਵਿੱਚ, ਕਿਤੇ ਕਹਿੰਦਾ ਜੀ ਭਗਵੰਤ ਮਾਨ ਇਉਂ ਕਰੀ ਜਾਂਦਾ, ਉਹਦੇ ਘਰ ਵਾਲੀ ਆਹ ਕਰੀ ਜਾਂਦੀ ਹੈ, ਸੁਖਬੀਰ ਨੇ ਆਹ ਕਰਤਾ, ਮਜੀਠੀਏ ਨੇ ਆਹ ਕਰਤਾ, ਕਰੀ ਜਾਂਦਾ ਨਾ। ਤੇ ਹੁਣ ਉਹ ਇਲੈਕਸ਼ਨ ਲੜਨ ਵਾਸਤੇ ਸਿਮਰਨਜੀਤ ਮਾਨ ਦਾ ਸਹਾਰਾ ਲੈ ਰਿਹਾ। ਕਹਿੰਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਾਣੀ ਕਿ ਮਾਨ ਦਲ ਦੀ ਪਾਰਟੀ ਵੱਲੋਂ ਇਲੈਕਸ਼ਨ ਲੱਖਾ ਸਿਧਾਣਾ ਬਠਿੰਡਾ ਤੇ ਲੜੂਗਾ। ਹੁਣ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿੰਨਾ ਚਿਰ ਅਸੀਂ ਰਾਜਨੀਤੀ ਨੂੰ ਸਮਝਦੇ ਨਹੀਂ, ਓਨਾ ਚਿਰ ਜਿਹੜੇ ਸਾਡੇ ਸਿਰ ਤੇ ਬੈਠੇ ਨੇ ਨਾ, ਉਹ ਸਾਨੂੰ ਜੁੱਤੀਆਂ ਵਿੱਚ ਬਹਾ ਕੇ ਰੱਖਣਗੇ। ਜਿਹੜਾ ਫੈਕਟਰ ਚੱਲਿਆ ਸੀ ਨਾ ਭਾਨੇ ਸਿੱਧੂ ਵਾਲਾ, ਜਿਹੜਾ ਇਕੱਠ ਹੋਇਆ ਸੀ ਕੋਟ ਦੋਨੇ, ਹੁਣ ਉਹਦੇ ਵਿੱਚੋਂ ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਨੇ, ਉਹਨਾਂ ਨੇ ਕੀ ਕੱਢਿਆ ਤੁਹਾਨੂੰ ਪਤਾ ਹੈ? ਧਿਆਨ ਨਾਲ ਸੁਣਿਓ। ਪਹਿਲੀ ਗੱਲ ਤਾਂ ਲੱਖੇ ਤੇ ਸਵਾਲ ਹੈ, ਤੁਸੀਂ ਵੀ ਸਵਾਲ ਕਰਿਓ। ਸਿਮਰਨਜੀਤ ਮਾਨ ਨੇ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ, ਉਦੋਂ ਲੱਖਾ ਸਿਧਾਣਾ ਬੋਲਿਆ ਨਹੀਂ। ਕੀ ਜੇ ਸਿਮਰਨਜੀਤ ਮਾਨ ਦੇ ਕਹਿਣ ਤੇ ਜਾਂ ਉਹਦੀ ਪਾਰਟੀ ਵੱਲੋਂ ਲੱਖਾ ਸਿਧਾਣਾ ਇਲੈਕਸ਼ਨ ਲੜਦਾ ਬਠਿੰਡਾ ਸੀਟ ਤੇ, ਕੀ ਲੱਖਾ ਸਿਧਾਣਾ ਇਹ ਸਟੇਟਮੈਂਟ ਦੇਊਗਾ ਕਿ ਮਾਨ ਨੇ ਅੱਤਵਾਦੀ ਭਗਤ ਸਿੰਘ ਨੂੰ ਗਲਤ ਕਿਹਾ ਸੀ?
ਜਾਂ ਲੱਖਾ ਸਿਧਾਣਾ ਇਹ ਕਹੂਗਾ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਨੇ, ਸ਼ਹੀਦ ਨੇ? ਲੱਖਾ ਸਿਧਾਣਾ ਇਹ ਬਿਆਨ ਦੇਊਗਾ? ਜਾਂ ਫਿਰ ਇਹ ਕਹੂਗਾ ਕਿ ਮਾਨ ਨੇ ਉੱਥੇ ਗਲਤ ਕਿਹਾ ਸੀ ਅੱਤਵਾਦੀ? ਇਹ ਲੱਖੇ ਸਿਧਾਣੇ ਦੇ ਸਵਾਲ ਹੈ ਬਹੁਤ ਵੱਡਾ, ਤੁਸੀਂ ਵੀ ਕਰਨਾ, ਮੈਂ ਵੀ ਕਰ ਦਿੱਤਾ। ਦੂਜੀ ਗੱਲ ਧਿਆਨ ਨਾਲ ਸੁਣਿਓ, ਜਿਹੜੀ ਅੰਦਰਲੀ ਲੂੰਬੜ ਚਾਲ ਚੱਲੀ ਗਈ ਵੱਡੇ ਸਿਰਾਂ ਵਾਲੇ ਲੀਡਰਾਂ ਵੱਲੋਂ, ਜਿਨ੍ਹਾਂ ਨੂੰ ਇੱਕ ਤੀੜਾ ਸਮਝ ਨਹੀਂ ਸਕੀਆਂ। ਹੁਣ ਸੁਣਿਓ ਉਹ ਕੀ ਹੈ। ਹੁਣ ਸੰਗਰੂਰ ਤੇ ਸਿਮਰਨਜੀਤ ਮਾਨ ਹੈ, ਇਲੈਕਸ਼ਨ ਲੜੂਗਾ, ਤੁਹਾਨੂੰ ਪਤਾ ਹੈ। ਲੱਖਾ ਸਿਧਾਣਾ ਕੀ ਸਿਮਰਨਜੀਤ ਮਾਨ ਦੀ ਸਪੋਰਟ ਕਰੂਗਾ ਸੰਗਰੂਰ ਤੇ? ਹੁਣ ਉੱਥੇ ਖਹਿਰਾ ਵੀ ਖੜਾ। ਖਹਿਰਾ ਤਾਂ ਕੋਟ ਦੋਨੇ ਆ ਕੇ ਭਾਨੇ ਦੇ ਹੱਕ ਵਿੱਚ ਸਿੱਧਮ ਸਿੱਧਾ ਬੋਲ ਗਿਆ ਸੀ, ਉਹਦੇ ਹੱਕ ਵਿੱਚ ਖੜ ਗਿਆ ਸੀ। ਹੁਣ ਤੁਸੀਂ ਇਹ ਜਵਾਬ ਦੇਣਾ ਹੈ ਵੀ ਲੱਖਾ ਮਾਨ ਦੀ ਸਪੋਰਟ ਵਿੱਚ ਖੜੂ ਤੇ ਜਾਂ ਖਹਿਰੇ ਦੀ ਸਪੋਰਟ ਵਿੱਚ ਖੜੂ? ਇਹ ਹੁਣ ਤੁਸੀਂ ਜਵਾਬ ਦਿਓ। ਜਿਹੜੀਆਂ ਇਹ ਕਤੀੜਾਂ ਝੰਡੇ ਚੱਕੀ ਫਿਰਦੀਆਂ ਨੇ ਨਾ, ਅਸੀਂ ਲੀਡਰ ਬਣਨਾ, ਅਸੀਂ ਐਮਪੀ ਬਣਨਾ, ਅਸੀਂ ਮੁੱਖ ਮੰਤਰੀ ਬਣਨਾ, ਅਸੀਂ ਐਮਐਲਏ ਬਣਨਾ, ਹੁਣ ਇਹਨਾਂ ਨੂੰ ਸਮਝ ਕੇ ਦੇਖੋ ਵੀ ਹੁਣ ਇਹ ਖੜਨਗੇ ਕਿੱਥੇ ਖੜਨਗੇ। ਅੰਦਰ ਖਾਤੇ ਕੋਈ ਇਹਨਾਂ ਦਾ ਐਡਾ ਵੱਡਾ ਕੇਡਰ ਹੈ ਨਹੀਂ ਕਿ ਲੋਕਾਂ ਨੂੰ ਸਮਝਾ ਸਕਣ ਤੁਸੀਂ ਮਾਨ ਦੀ ਸਪੋਰਟ ਕਰਦੇ ਹੋ ਜਾਂ ਖਹਿਰੇ ਦੀ ਕਰਦੇ ਹੋ। ਹੁਣ ਖਹਿਰਾ ਜਿਹੜੀ ਇਲੈਕਸ਼ਨ ਲੜ ਰਿਹਾ ਹੈ, ਉਹ ਮਾਨ ਦੇ ਵਿਰੋਧੀ ਲੜ ਰਿਹਾ, ਮਾਨ ਦੇ ਨਾਲ ਹੀ ਮੁਕਾਬਲਾ ਉੱਥੇ ਜੇ ਮੰਨ ਲਈਏ ਤਾਂ। ਹੁਣ ਦੋਨੇ ਕੈਂਡੀਡੇਟ ਕਿਹਦੇ ਹੈ? ਲੱਖੇ ਦੀ ਯਾਰੀ ਕਿਹਦੇ ਨਾਲ ਹੈ? ਮਾਨ ਨਾਲ ਵੀ ਹੈ ਤੇ ਖਹਿਰੇ ਨਾਲ ਵੀ ਹੈ। ਭਾਨੇ ਦੀ ਯਾਰੀ ਕਿਹਦੇ ਨਾਲ ਹੈ? ਮਾਨ ਨਾਲ ਵੀ ਹੈ, ਖਹਿਰੇ ਨਾਲ ਵੀ ਹੈ। ਹੁਣ ਪ੍ਰੋਗਰਾਮ ਦੇ ਵੀ ਤਾਂ ਦੋਨੇ ਆਏ ਸੀ, ਮਾਨ ਵੀ ਆਇਆ ਸੀ ਤੇ ਖਹਿਰਾ ਵੀ ਆਇਆ ਸੀ। ਹੁਣ ਦੱਸੋ ਤੁਸੀਂ ਕਿ ਇਹ ਜੇ ਕਤੀੜਾ ਨਹੀਂ, ਇਹ ਖੱਚਾ ਨਹੀਂ, ਤਾਂ ਇਹਨਾਂ ਨੂੰ ਕੀ ਕਹੀਏ? ਦੱਸ ਦਿਓ ਤੁਸੀਂ ਹੁਣ। ਹੁਣ ਲੱਖਾ ਤੇ ਭਾਨਾ ਮਾਨ ਦੇ ਹੱਕ ਵਿੱਚ ਖੜਨਗੇ ਜਾਂ ਖਹਿਰੇ ਦੇ ਹੱਕ ਵਿੱਚ ਖੜਨਗੇ? ਇਹ ਸੋਚ ਕੇ ਦੱਸਿਓ ਤੁਸੀਂ। ਇੱਕ ਨਾ ਬੜੀ ਵਧੀਆ ਕਹਾਵਤ ਪਹਿਲੀ ਦੂਜੀ ਦੀਆਂ ਕਿਤਾਬਾਂ ਦੇ ਵਿੱਚ ਇੱਕ ਛੋਟੀ ਜਿਹੀ ਹਿਸਟਰੀ ਹੁੰਦੀ ਸੀ, ਕਹਾਣੀ ਹੁੰਦੀ ਸੀ। ਉਹ ਕੀ ਹੁੰਦੀ ਸੀ? ਦੋ ਬਿੱਲੀਆਂ ਇੱਕ ਰੋਟੀ ਪਿੱਛੇ ਲੜ ਪਈਆਂ, ਅੱਧੀ ਅੱਧੀ ਰੋਟੀ ਕਰਨੀ ਸੀ। ਵਿਚਾਲੇ ਆ ਗਿਆ ਬਾਂਦਰ। ਬਾਂਦਰ ਕਹਿੰਦਾ ਮੈਂ ਵੰਡ ਕੇ ਦਿੰਦਾ, ਮੈਨੂੰ ਫੜਾਓ। ਉਹਨੇ ਪਹਿਲਾਂ ਹੱਥਾਂ ਨਾਲ ਦੋ ਬੁਰਕੀਆਂ ਤੋੜ ਲਈਆਂ। ਇੱਕ ਬਿੱਲੀ ਕਹਿੰਦੀ ਮੇਰੀ ਛੋਟੀ ਹੈ, ਜਿਹੜੀ ਵੱਡੀ ਸੀ ਉਹ ਤੇ ਬੁਰਕੀ ਵੱਡੀ, ਉਹਨੇ ਉਹ ਛੋਟੀ ਕਰਤੀ। ਦੂਜੀ ਬਿੱਲੀ ਕਹਿੰਦੀ ਮੇਰੀ ਬੁਰਕੀ ਛੋਟੀ ਹੈ, ਉਹਨੇ ਦੂਜੀ ਤੇ ਵੱਢੀ, ਦੂਜੀ ਛੋਟੀ ਕਰਤੀ। ਯਾਨੀ ਕਿ ਦੋ ਬਿੱਲੀਆਂ ਦੀਆਂ ਰੋਟੀਆਂ ਕੱਲਾ ਬਾਂਦਰ ਵਿਚਾਲੇ ਵੜ ਕੇ ਖਾ ਗਿਆ।
ਹੁਣ ਸਮਝਦੇ ਹੋ ਮੇਰੀ ਗੱਲ ਨੂੰ? ਇਹ ਲੱਖੇ ਤੇ ਸਿਧਾਣੇ, ਲੱਖੇ ਸਿਧਾਣੇ ਨੂੰ ਤੇ ਭਾਨੇ ਨੂੰ, ਸਿਮਰਨਜੀਤ ਮਾਨ ਤੇ ਖਹਿਰਾ, ਇਹ ਚਾਰ ਬੰਦੇ ਨੇ। ਦੱਸੋ ਤੁਸੀਂ ਮੈਨੂੰ ਹੁਣ, ਸੰਗਰੂਰ ਵਾਲੇ ਜਿਹੜੇ ਲੋਕ ਨੇ ਉਹ ਕਿੱਥੇ ਖੜੇ ਆ? ਇਹ ਪ੍ਰਸ਼ਨ ਚਿੰਨ੍ਹ ਨੇ ਬਹੁਤ ਵੱਡੇ, ਸਵਾਲੀਆ ਨਿਸ਼ਾਨ ਨੇ ਬਹੁਤ ਵੱਡੇ। ਇਹ ਗੱਲ ਮੈਂ ਕਿਉਂ ਕੀਤੀ? ਕਿਉਂਕਿ ਸਿਮਰਨਜੀਤ ਮਾਨ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ, ਤੇ ਲੱਖੇ ਨੂੰ ਮੈਂ ਕਿਉਂ ਕਹਿ ਰਿਹਾ? ਲੱਖਾ ਸਿਮਰਨਜੀਤ ਮਾਨ ਦੇ ਕਹਿਣ ਮੁਤਾਬਕ ਇਲੈਕਸ਼ਨ ਲੜ ਰਿਹਾ, ਤੇ ਲੱਖੇ ਨੂੰ ਹੁਣ ਇਹ ਸਪਸ਼ਟੀਕਰਨ ਦੇਣਾ ਪੈਣਾ ਵੀ ਸਿਮਰਨਜੀਤ ਮਾਨ ਗਲਤ ਹੈ ਤੇ ਜਾਂ ਫਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਨੇ। ਇਹ ਜਵਾਬ ਲੱਖੇ ਨੂੰ ਦੇਣਾ ਪੈਣਾ। ਤੇ ਦੂਜੀ ਗੱਲ ਇਹ ਵੀ ਕਹਿਣਾ ਪੈਣਾ, ਸਪਸ਼ਟ ਕਰਨਾ ਪੈਣਾ ਵੀ ਮੈਂ ਖਹਿਰੇ ਨਾਲ ਖੜਾ ਜਾਂ ਮੈਂ ਮਾਨ ਨਾਲ ਖੜਾ, ਇਹ ਵੀ ਗੱਲ ਕਰਨੀ ਪੈਣੀ ਹੈ। ਬਸ ਇੰਨੀ ਕੁ ਗੱਲ ਸੰਗਰੂਰ ਵਾਸੀਆਂ ਨੂੰ ਕਹਿਣੀ ਸੀ। ਇਹਨਾਂ ਕਤੀੜਾਂ ਦੀਆਂ ਆਹ ਕਰਤੂਤਾਂ ਨੇ ਅੰਦਰ ਖਾਤੇ। ਹੁਣ ਤੁਸੀਂ ਅੰਦਾਜ਼ਾ ਲਾ ਲਿਓ ਵੀ ਇਹ ਕਰਨਗੇ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖੇ ਸਿਧਾਣੇ ਨੂੰ ਸਾਰੇ ਜਾਣਨ ਲੱਗੇ ਕਿ ਜਾਣਨਾ ਬਾਕੀ ਹੈ? ਜਿਹੜਾ ਪੰਜਾਬ ਬਚਾਊ ਯਾਤਰਾ ਲੈ ਕੇ ਤੁਰੇ ਹੋਏ ਪਿੰਡਾਂ ਦੇ ਵਿੱਚ, ਕਿਤੇ ਕਹਿੰਦਾ ਜੀ ਭਗਵੰਤ ਮਾਨ ਇਉਂ ਕਰੀ ਜਾਂਦਾ, ਉਹਦੇ ਘਰ ਵਾਲੀ ਆਹ ਕਰੀ ਜਾਂਦੀ ਹੈ, ਸੁਖਬੀਰ ਨੇ ਆਹ ਕਰਤਾ, ਮਜੀਠੀਏ ਨੇ ਆਹ ਕਰਤਾ। ਉਹ ਇਲੈਕਸ਼ਨ ਲੜਨ ਵਾਸਤੇ ਸਿਮਰਨਜੀਤ ਮਾਨ ਦਾ ਸਹਾਰਾ ਲੈ ਰਿਹਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਣੀ ਕਿ ਮਾਨ ਦਲ ਦੀ ਪਾਰਟੀ ਵੱਲੋਂ ਇਲੈਕਸ਼ਨ ਲੱਖਾ ਸਿਧਾਣਾ ਬਠਿੰਡਾ ਤੇ ਲੜੂਗਾ। ਹੁਣ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਣੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿੰਨਾ ਚਿਰ ਅਸੀਂ ਰਾਜਨੀਤੀ ਨੂੰ ਸਮਝਦੇ ਨਹੀਂ, ਓਨਾ ਚਿਰ ਜਿਹੜੇ ਸਾਡੇ ਸਿਰ ਤੇ ਬੈਠੇ ਨੇ ਨਾ, ਉਹ ਸਾਨੂੰ ਜੁੱਤੀਆਂ ਵਿੱਚ ਬਹਾ ਕੇ ਰੱਖਣਗੇ। ਪਹਿਲੀ ਗੱਲ ਤਾਂ ਲੱਖੇ ਤੇ ਸਵਾਲ ਹੈ, ਤੁਸੀਂ ਵੀ ਸਵਾਲ ਕਰਿਓ। ਸਿਮਰਨਜੀਤ ਮਾਨ ਨੇ ਸਰਦਾਰ ਭਗਤ ਸਿੰਘ ਨੂੰ ਅੱਤਵਾਦੀ ਕਿਹਾ ਸੀ, ਉਦੋਂ ਲੱਖਾ ਸਿਧਾਣਾ ਬੋਲਿਆ ਨਹੀਂ। ਕੀ ਜੇ ਸਿਮਰਨਜੀਤ ਮਾਨ ਦੇ ਕਹਿਣ ਤੇ ਜਾਂ ਉਹਦੀ ਪਾਰਟੀ ਵੱਲੋਂ ਲੱਖਾ ਸਿਧਾਣਾ ਇਲੈਕਸ਼ਨ ਲੜਦਾ ਬਠਿੰਡਾ ਸੀਟ ਤੇ, ਕੀ ਲੱਖਾ ਸਿਧਾਣਾ ਇਹ ਸਟੇਟਮੈਂਟ ਦੇਊਗਾ?